ਆਏ ਹੋ ਕੇ ਅੰਮੀ ਦੇ ਸੱਤਾਂ ਦਿਨ ਗਿਨਾ ਤੇ ਜੋਂ ਦਰ ਬੜਾ ਪਾਣੀ ਵੜਾ ਇਹਦਾ ਅੱਤੜ ਦੇ ਕੰਬੜਾ ਪਾਟੜਾ ਤੇ ਬੈਠ ਕੇ ਰਾਤ ਕੱਟੀ ਜੇ ਕਿਤੇ ਰਾਤ ਨਹੀਂ ਆ ਜੇ ਬੈਠ ਕੇ ਕੱਟੀ ਲਿਆ ਤੇ ਹੋਇ ਇਵੇਂ ਜਾਣੀ ਮੇਰਾ ਖਾਲ ਹੋਇ ਗਈ ਮੇਰਾ ਨਾਮ ਰਮੇਸ਼ ਆ ਤੇ ਇਹ ਆਡਾ ਸਾਰਾ ਕੋਠਾ ਚੋਂਦਾ ਆ ਫੇਰ ਕੋਈ ਆਇਆ ਨਹੀਂ ਅਗਰ ਦੇਖ ਜਾਂਦੇ ਆ ਆਇਆ ਕੋਈ ਨਹੀਂ ਹੈਗਾ ਇਹ ਅਸੀਂ ਸਿਨਾਨੂ ਹਿੱਦੇ ਤੇ ਆਵਾਂ ਨਾ ਪਰ ਕੇ ਪਰ ਕਾਲੇ ਸਨਾਈ ਸਾਡੀ ਕੋਈ ਨਹੀਂ ਹੋਈ ਜਾਈ ਤੇ ਸਾਰੇ ਸਾਰੀ ਢੋਂਦੀ ਆ ਪਾਣੀ ਸਾਰਾ ਆ ਜਾਂਦਾ ਮੀਂਹ ਦਾ ਪਾਣੀ ਥੱਲੇ ਸਾਰੀ ਸੱਤ ਡੇਗੀ ਦੀ ਆ ਇਹ ਪ੍ਰੋਟੈਕਸ਼ਨ ਕੋ ਇਹੋ ਹੀ ਬੇਨਤੀ ਹੈ ਸਾਡਾ ਕੋਈ ਹੱਲ ਕਰੇ ਬਰਸਾਤ ਆਂਦੀ ਇਹਨਾਂ ਦਾ ਪਾਣੀ ਉਹ ਗੋਡੇ-ਗੋਡੇ ਪਾਣੀ ਹੋ ਜਾਂਦਾ ਅੰਦਰ ਕੰਬਰੀਆਂ ਚ ਗਲੀ ਦਾ ਪਾਣੀ ਸਾਰਾ ਆ ਜਾਂਦਾ ਸੱਤ ਕੋਠੇ ਤੋਂ ਡੇਗੀ ਦੀ ਡੇਗੀ ਦੀ ਬਾਲੇ ਸਾਰੇ ਡੇਗੀ ਦੇ ਆ ਪਰ ਬਾਰਿਸ਼ ਨਾਲ ਸਾਰੇ ਕੱਪੜੇ ਗੇਲੇ ਹੋ ਜਾਂਦੇ ਸਾਰੇ ਭੱਜ ਜਾਂਦੇ ਐ ਐਮਸੀ ਨੂੰ ਦਿੱਤਾ ਸੀ ਫਾਰਮ ਬਸ ਉਹਨੇ ਪਤਾ ਨਹੀਂ ਹੁਣ ਕਿਰਾਇਆ ਕਿ ਨਹੀਂ ਕਰਾਇਆ ਇਹਨਾਂ ਪਰ ਕਮੇਟੀ ਕਰ ਗਿਆ ਸੀ ਮੈਂ ਪਰ ਉਹ ਕਹਿੰਦੇ ਹਰ ਤੁਹਾਡਾ ਕੋਈ ਚ ਨਹੀਂ ਆਇਆ ਨਾ ਕੋਈ ਨਹੀਂ ਆਇਆ ਚੋਬਾ ਨਹੀਂ ਮੇਰਾ ਨਾਮ ਆਇਆ ਪਰ ਉਹ ਇਹ ਵੀ ਮੇਰਾ ਸਰੀਰ ਸਾਰਾ ਕੰਮਦਾ ਆ ਰੋਟੀ ਮੈਂ ਬੜੀ ਮੁਸ਼ਕਿਲ ਬਣਾ ਨੀ ਹੁਣ ਮੁੰਡਾ ਮੇਰਾ ਨਾਲ ਵਿੱਚ ਕਰਾਂਦਾ ਕੰਮ ਤੇ ਕੰਮ ਹੋ ਜਾਂਦਾ ਮੇਰੇ ਕੋਲ ਕੋਈ ਚ ਨਹੀਂ ਹੁੰਦਾ ਅੰਮਰ ਉੱਥੇ ਬਾਹਰ ਨਹੀਂ ਕੁਰਸੀ ਤੇ ਮੈਂ ਇਹੋ ਜਾਣੀ ਮੇਰੀ ਸੱਤਾਂ ਡੇਗ ਪਈਆਂ ਆ ਤੇ ਝੁੰਡਾ ਬੜਾ ਪਾਣੀ ਵੜਾ ਜਾਂਦਾ ਹਟਦੇ ਕਮਰਾ ਉਹ ਪਰ ਜਾਂਦਾ ਤੇ ਬੈ ਕੇ ਰਾਤ ਕੱਟੀ ਦੀ ਜੇ ਕਿਤੇ ਰਾਤ ਨਹੀਂ ਆ ਜੇ ਤੇ ਬੈ ਕੇ ਕੱਟੀ ਦੀ ਤੇ ਹੋਈ ਮੈਂ ਜਾਣੀ ਮੇਰਾ ਖਾਲ ਹੋ ਜੇ ਕੋਈ ਕਮਰੇ ਚੋਂ ਦੇ ਉੱਪਰ ਤੁਸੀਂ ਜਾ ਨਹੀਂ ਸਕਦੇ ਫਿਰ نیچے ਕਿਹੜਾ ਮੁਜਾਰਾ ਕਰਦੇ ਤੇ ਕਿਹੜਾ ਫਿਰ ਮੁੰਡੇ ਵਿਚਾਰੇ ਆਣ ਕੇ ਖਲੋ ਜਾਂਦੇ ਆਂਦੇ ਆ ਜਾਂਦੇ ਆ ਤੇ ਮੈਂ ਤੇ ਚੜਨੀ ਚਾਹੀਦੀ ਕੋਠੇ ਨਾ ਮੇਂ ਨਹੀਂ ਆ ਹਾਂ ਅੱਬਾ ਦੇ ਡਿੱਗੇ ਦੋ ਤਿੰਨ ਵਾਰੀ ਤੇ ਖੜਾਕ ਆਂਦੀ ਲਈ ਤੇ ਮੈਂ ਕਹਨ ਹਾਏ ਪਤਾ ਨਹੀਂ ਕੀ ਹੋਣਿਆ ਕੋਠੇ ਤੇ ਇਹ ਵਿਚਾਰੇ ਤਾਂ ਲਿਆਂਕੇ ਖਲੋਏ ਜਾਂਦੇ ਸਨ ਮਕਾਨ ਜਿੱਦਾ ਦਰਾਰਾ ਆਈਦੀ ਆ ਕਦੀ ਵੀ ਡੇਢ ਦੱਸਦਾ ਉਹੋ ਤੇ ਆਇਆ ਕਿੰਨੀ ਦੇਰ ਹੋ ਗਈ ਇਹਨੂੰ ਬਣੇ ਹੋ ਗਿਆ 5 ਸਾਲ ਹੋ ਗਿਆ 5-6 ਸਾਲ ਮੁੰਡੇ ਦੀ ਜੱਟ ਕੀ ਹੋ ਗਈ ਹੈ 5 ਮਹੀਨੇ ਹੋ ਗਿਆ 5 ਮਹੀਨੇ ਕੀ ਕੀ ਉਹਨੂੰ ਪ੍ਰੋਬਲਮ ਉਹਨੂੰ ਮੰਜੇ ਤੇ ਇਹਨੂੰ ਕੁਝ ਹੋ ਗਿਆ ਲਾਹੀ ਪਤਾ ਨਹੀਂ ਕੀ ਹੋਇਆ ਦਵਾਈਆਂ ਉਹਨੇ ਹੀ ਕੰਦਾ ਤੇ ਛੜਾਈ ਲੰਮੇ ਪਿਆ ਰਿੰਦਾ ਹੀ ਤੇ ਨਾਲ ਜੁੜ ਗਿਆ ਤਾਂ ਹੀ ਮੰਜੇ ਤੇ ਤੇ ਫਿਰ ਵਿਚਾਰੇ ਪੂਰਾ ਹੋ ਗਿਆ ਕੀ ਕੰਮ ਕਰਦਾ ਜੀ ਤੈਨੂੰ ਡੇੜੀ ਲੰਦ ਰਿਹਾ ਡੈਡੀ ਨਾਲ ਨਾਲ ਜਾਂਦਾ ਰਿਹਾ 15 ਸਾਲਾਂ ਦਾ ਪੈ ਗਿਆ ਮੰਜੇ ਦੇ ਉੱਤੇ ਤਾਂ ਹੁਣ ਗੁਜ਼ਾਰਾ ਕਿੱਦਾਂ ਚੱਲਦਾ ਰੋਟੀ ਪਾਣੀ ਦਾ ਵਿਚਾਰਾ ਹੁਣ ਦੂਜੇ ਭਰਾ ਨੇ ਇੱਕ ਵਿਆਹਿਆ ਦਾ ਆ ਉਹ ਵੱਖਰਾ ਆ ਹਾਂ ਉਹ ਕਰਾਇਤ ਰਿੰਦਾ ਤੇ ਛੋਟਾ ਕਰਨ ਹੁਣ ਜਾਂਦਾ ਉਹਦੇ ਤੇ ਇਛਣਾਂ ਤੇ ਵਿਚਾਰੇ ਕਰਨ ਵਾਲੀ ਗੱਲ ਹੈ ਤੇ ਤੇ ਕੁਝ ਬਣਿਆ ਨਹੀਂ ਕੋਈ ਇੱਕੋ ਡੇੜੀ ਲਾਂਦੇ ਆ ਅੱਛਾ ਇੱਕੋ ਡੇੜੀ ਲਾਂਦੇ ਕੋਈ ਨਹੀਂ ਲੰਦੇ ਹੋਏ ਤੇ ਪੁਲਿਸ ਪੁਲਿਸ ਚੁੱਕ ਜਾਣਾ ਕਰਨੀ ਤੇ ਕੀ ਮੰਨ ਕਰਦੇ ਸਮਾਜ ਸੇਵੀਆਂ ਨੂੰ ਜਾਂ ਸਰਕਾਰ ਨੂੰ ਅਈ ਇਹ ਉਹ ਕਹਿੰਦੇ ਅਸੀਂ ਸੱਤਾਂ ਹੱਡੀਆਂ ਬਦਲੀਆਂ ਜਾਣ ਸੱਤ ਅੱਡੀ ਕੀ ਡੀਆ ਕਿ ਮੀਂਹ ਤੇ ਪਾਣੀ ਬੜਾ ਅੰਦਰ ਕਮਰੇ ਦੇ ਪਰ ਦਿੰਦੇ ਆ ਇਹ ਹਾਲ ਹੋ ਜੇ ਥੋੜਾ ਬਤਾ ਕੇ ਚੱਲ ਠੀਕ ਹੈ ਕੁਛ ਨਹੀਂ ਵਰ ਮੰਗਦੇ ਆ ਜੀ